ਕੀ ਤੁਹਾਨੂੰ ਪਤਾ ਹੈ ਵਾਹਿਗੁਰੂ ਕਈ ਵਾਰੀ ਅਰਦਾਸ ਤੁਰੰਤ ਕਿਉਂ ਨਹੀਂ ਸੁਣਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਪਿੰਡ ਵਿੱਚ ਇੱਕ ਗਰੀਬ ਪਰ ਬਹੁਤ ਭਗਤ ਸਿੱਖ ਰਹਿੰਦਾ ਸੀ। ਉਹ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦਾ, ਨਹਾ ਕੇ ਸਾਫ਼ ਕੱਪੜੇ ਪਾਉਂਦਾ ਤੇ ਸੱਚੇ ਦਿਲੋਂ ਕਹਿੰਦਾ, "ਵਾਹਿਗੁਰੂ, ਮੇਰੀ ਸੁਣ ਲੈ।" ਪਰ ਉਸ ਦੀ ਜ਼ਿੰਦਗੀ ਵਿੱਚ ਦੁੱਖ ਘਟਣ ਦੀ ਬਜਾਏ ਵੱਧਦੇ ਗਏ। ਕਦੇ ਕੰਮ ਨਾ ਮਿਲਿਆ, ਕਦੇ ਘਰ ਵਿੱਚ ਬਿਮਾਰੀ, ਕਦੇ ਕੋਈ ਨੁਕਸਾਨ। ਇੱਕ ਦਿਨ ਉਹ ਗੁਰਦੁਆਰੇ ਬੈਠਾ ਰੋ ਪਿਆ ਤੇ ਕਹਿਣ ਲੱਗਾ, "ਹੇ ਵਾਹਿਗੁਰੂ, ਮੈਂ ਤੈਨੂੰ ਹਰ ਰੋਜ਼ ਯਾਦ ਕਰਦਾ ਹਾਂ, ਫਿਰ ਮੇਰੀ ਅਰਦਾਸ ਕਿਉਂ ਨਹੀਂ ਸੁਣੀ ਜਾਂਦੀ?" ਉਸ ਰਾਤ ਉਸ ਨੇ ਸੁਪਨਾ ਦੇਖਿਆ। ਸੁਪਨੇ ਵਿੱਚ ਗੁਰੂ ਸਾਹਿਬ ਖੜ੍ਹੇ ਸਨ। ਗੁਰੂ ਸਾਹਿਬ ਨੇ ਪਿਆਰ ਨਾਲ ਪੁੱਛਿਆ, "ਤੂੰ ਕਦੋਂ ਮੈਨੂੰ ਯਾਦ ਕਰਦਾ ਹੈ?" ਉਸ ਨੇ ਕਿਹਾ, "ਜਦੋਂ ਦੁੱਖ ਆਉਂਦਾ ਹੈ।" ਗੁਰੂ ਸਾਹਿਬ ਮੁਸਕਰਾਏ ਤੇ ਕਹਿਣ ਲੱਗੇ, "ਫਿਰ ਤੂੰ ਮੈਨੂੰ ਯਾਦ ਨਹੀਂ ਕਰਦਾ, ਤੂੰ ਤਾਂ ਸਿਰਫ਼ ਦੁੱਖ ਤੋਂ ਬਚਣਾ ਚਾਹੁੰਦਾ ਹੈ।" ਗੁਰੂ ਸਾਹਿਬ ਨੇ ਅੱਗੇ ਕਿਹਾ, "ਜਦੋਂ ਮੈਂ ਤੈਨੂੰ ਦੇਰ ਨਾਲ ਦਿੰਦਾ ਹਾਂ, ਉਹ ਵੀ ਮਿਹਰ ਹੁੰਦੀ ਹੈ, ਕਿਉਂਕਿ ਜੋ ਤੂੰ ਮੰਗ ਰਿਹਾ ਹੈ, ਉਹ ਅਜੇ ਤੇਰੇ ਲਈ ਠੀਕ ਨਹੀਂ।" ਸਵੇਰੇ ਜਦੋਂ ਉਸ ਦੀ ਅੱਖ ਖੁੱਲ੍ਹੀ, ਉਸ ਦੇ ਦਿਲ ਵਿੱਚ ਸ਼ਾਂਤੀ ਸੀ। ਉਸ ਦਿਨ ਤੋਂ ਉਸ ਨੇ ਅਰਦਾਸ ਬਦਲ ਦਿੱਤੀ। ਹੁਣ ਉਹ ਇਹ ਨਹੀਂ ਕਹਿੰਦਾ ਸੀ ਕਿ ਵਾਹਿਗੁਰੂ ਇਹ ਦੇ, ਉਹ ਦੇ। ਉਹ ਕਹਿੰਦਾ ਸੀ, "ਵਾਹਿਗੁਰੂ, ਜੋ ਤੇਰੇ ਹੁਕਮ ਵਿੱਚ ਹੈ, ਉਹੀ ਕਰ।" ਕੁਝ ਸਮੇਂ ਬਾਅਦ ਉਸ ਦੀ ਜ਼ਿੰਦਗੀ ਆਪੇ ਸਹੀ ਰਾਹ 'ਤੇ ਆ ਗਈ।
ਜੋ ਤੁਧੁ ਭਾਵੈ ਸੋਈ ਚੰਗਾ। ਹੇ ਵਾਹਿਗੁਰੂ, ਜੋ ਤੈਨੂੰ ਚੰਗਾ ਲੱਗਦਾ ਹੈ, ਉਹੀ ਮੇਰੇ ਲਈ ਵੀ ਚੰਗਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।